ਆਪਾਂ ਸਾਰਿਆਂ ਨੇ ਸੁਣਿਆ ਹੋਊਗਾ ਕਿ ਯਾਰ ਮੋਬਾਇਲ ਫੋਨ ਤੋਂ ਆਪਾਂ ਬਹੁਤ ਸਾਰੇ ਲੋਕਾਂ ਨੇ ਪੈਸੇ ਕਮਾ ਲਏ। ਕਈ ਤਾਂ ਬਾਈ ਇਹੀ ਨੇ ਕਿ ਸਵੇਰੇ ਉੱਠਦੇ ਨੇ, ਘੰਟਾ ਕੰਮ ਕਰਦੇ ਨੇ। ਮੈਂ ਕਹਿੰਦਾ ਜਿੰਨੀ ਆਪਣੀ ਮਹੀਨੇ ਦੀ ਤਨਖਾਹ ਨਹੀਂ ਹੁੰਦੀ, ਸਿਰਫ 1 ਘੰਟੇ ਦੇ ਵਿੱਚ ਕਮਾ ਕੇ ਜੇਬ 'ਚ ਪਾ ਕੇ ਐਂ ਦੁਬਾਰਾ। ਉਮਰ ਦੀ ਕੋਈ ਲਿਮਟ ਨਹੀਂ, ਭਾਵੇਂ 50 ਸਾਲ ਕਰ ਲਏ, ਭਾਵੇਂ 60, ਭਾਵੇਂ 90 ਚਾਹੇ 100 ਦਾ ਕਰ ਲੈਣਾ, ਬਸ ਤੁਹਾਡੇ ਕੋਲ ਇੱਕ ਮੋਬਾਇਲ ਫੋਨ ਹੋਣਾ ਹੈ।
ਕੋਈ ਲਿਮਿਟ ਨਹੀਂ ਹੈਗੀ ਜਮਾ ਜਮਾ।
ਇਹ ਲਾਸਟ ਹਫਤਾ ਹੈ, 1921 ਰੁਪਏ ਦਾ ਪ੍ਰੋਫਿਟ ਆਪਾਂ ਨੇ ਕੱਢਿਆ ਹੋਣਾ ਵੀਰੇ।
ਬਈ ਵੀ ਜੇ ਤੁਸੀਂ ਆਪੇ ਕਰੋਗੇ ਤਾਂ ਹੋ ਸਕਦਾ ਤੁਹਾਨੂੰ 2-3 ਸਾਲ ਲੱਗ ਜਾਣ ਸਿੱਖਣ 'ਚ ਚੀਜ਼ਾਂ ਨੂੰ।
ਹਾਂ,
ਉਹੀ ਚੀਜ਼ਾਂ ਮੈਂ ਤੁਹਾਨੂੰ ਇੱਕ ਮਹੀਨੇ 'ਚ ਸਿਖਾ ਦੂੰਗਾ ਤਾਂ ਉਹ ਤੁਹਾਡੇ 2-3 ਸਾਲ ਬਾਅਦ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? ਆ ਮੇਰੇ ਹੱਥ ਦੇ ਵਿੱਚ ਇੱਕ ਮੋਬਾਇਲ ਫੋਨ ਹੈ। ਇਹਨਾਂ ਨਾਲ ਕਈਆਂ ਦੀ ਜ਼ਿੰਦਗੀ ਉਜਾੜਤੀ ਤੇ ਕਈਆਂ ਦੀ ਬਣਾਤੀ। ਉਜਾੜੀ ਉਹਨਾਂ ਨੂੰ ਤੁਹਾਨੂੰ ਪਤਾ ਜਿਹੜੇ ਆਪਣਾ ਟਾਈਮ ਪਾਸ ਕਰੀ ਜਾਂਦੇ ਨੇ ਨਾ, ਪੈਸੇ ਲਾ ਲੈਂਦੇ ਨੇ। ਅੱਜ ਮੈਂ ਤੁਹਾਨੂੰ ਇੱਕ ਚੀਜ਼ ਲੱਗਿਆ ਦਿਖਾਉਣ ਜਿਹੜੀ ਮੈਂ ਖੁਦ ਆਪਣੀ ਲਾਈਫ ਦੇ ਵਿੱਚ ਕਰ ਰਿਹਾ। ਆਪਾਂ ਸਾਰਿਆਂ ਨੇ ਸੁਣਿਆ ਹੋਊਗਾ ਕਿ ਯਾਰ ਮੋਬਾਇਲ ਫੋਨ ਤੋਂ ਆਪਾਂ ਬਹੁਤ ਸਾਰੇ ਲੋਕਾਂ ਨੇ ਪੈਸੇ ਕਮਾ ਲਏ। ਕਈ ਤਾਂ ਬਾਈ ਇਹੀ ਨੇ ਕਿ ਸਵੇਰੇ ਉੱਠਦੇ ਨੇ, ਘੰਟਾ ਕੰਮ ਕਰਦੇ ਨੇ। ਮੈਂ ਕਹਿੰਦਾ ਜਿੰਨੀ ਆਪਣੀ ਮਹੀਨੇ ਦੀ ਤਨਖਾਹ ਨਹੀਂ ਹੁੰਦੀ, ਸਿਰਫ 1 ਘੰਟੇ ਦੇ ਵਿੱਚ ਕਮਾ ਕੇ ਜੇਬ 'ਚ ਪਾ ਕੇ ਐਂ ਦੁਬਾਰਾ ਸੋ ਜਾਂਦੇ ਨੇ। ਗੱਲਾਂ ਤੁਹਾਨੂੰ ਵੀ ਇਹ ਚੀਜ਼ਾਂ ਸਾਰੀਆਂ ਸੁਣੀਆਂ ਹੋਣਗੀਆਂ, ਪਰ ਦੱਸਦਾ ਕੋਈ ਨਹੀਂ ਹੈਗਾ ਮਿੱਤਰੋ। ਆਪਣੇ ਪੰਜਾਬ ਦਾ ਵੀਰ ਹੈ, ਬਰਨਾਲਾ ਸ਼ਹਿਰ ਦੇ ਵਿੱਚ ਕੀ ਕਰ ਰਿਹਾ ਹੈਗਾ। ਆਪਾਂ ਮੋਬਾਇਲ ਫੋਨ ਤੋਂ, ਸਿਰਫ ਇੱਕ ਮੋਬਾਇਲ ਫੋਨ ਤੋਂ ਅਰਨਿੰਗ ਕਿਵੇਂ ਕਰ ਸਕਦੇ ਹਾਂ। ਦੇਖੋ, ਪੈਸੇ ਕਮਾਉਣ ਦੇ ਤਰੀਕੇ ਹੈਗੇ ਨਾ ਮਿੱਤਰੋ ਬਹੁਤ ਸਾਰੇ, ਜਿਨ੍ਹਾਂ ਨੂੰ ਮੈਂ ਜਿਸ ਨੂੰ ਦੱਸਣ ਵੀ ਲੱਗ ਗਿਆ ਆਪਾਂ ਕਾਊਂਟਿੰਗ ਨਹੀਂ ਕਰ ਸਕਦੇ। ਉਹਨਾਂ ਸਾਰਿਆਂ ਤਰੀਕਿਆਂ ਦੇ ਵਿੱਚ ਅੱਜ ਤੁਹਾਨੂੰ ਮੈਂ ਇੱਕ ਤਰੀਕਾ ਦਿਖਾਉਣ ਲੱਗਿਆ। ਬਾਈ ਹੈ ਆਪਣਾ ਪੰਜਾਬੀ ਭਰਾ ਹੈ, ਐਨ ਪੂਰਾ ਆਪਾਂ ਕਹਿੰਦੇ ਹੁੰਦੇ ਨੇ ਵੀ ਠੇਠ ਪੰਜਾਬੀ ਦੇ ਵਿੱਚ ਆਪਾਂ ਨੂੰ ਤੁਹਾਨੂੰ ਕੰਮ ਸਿਖਾ ਦੂਗਾ। ਆਹ ਮੋਬਾਇਲ ਫੋਨ ਤੋਂ ਆਪਾਂ ਪੈਸੇ ਕਿਵੇਂ ਕਮਾਉਣੇ ਨੇ, ਬਾਈ ਨਾਲ ਗੱਲਬਾਤ ਕਰਾਂ ਪ੍ਰੋਪਰ। ਵੀਡੀਓ ਚੰਗੀ ਲੱਗੀ ਤਾਂ ਜਿੰਨੇ ਭਰਾ ਦੇਖਣੇ ਸ਼ੇਅਰ ਜ਼ਰੂਰ ਕਰਿਓ ਤੇ ਉਹਨਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ। ਤੁਹਾਡਾ ਕੋਈ ਦੋਸਤ ਮਿੱਤਰ ਹੋਊਗਾ ਜਿਹੜਾ ਟਾਈਮ ਪਾਸ ਜ਼ਿਆਦਾ ਕਰਦਾ। ਪਹਿਲਾਂ ਤਾਂ ਵੀਰੇ ਸਤਿ ਸ੍ਰੀ ਅਕਾਲ, welcome ਹੈ ਜੀ ਆਪਣੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਤੇ ਵੀਰ ਆਪਣਾ ਬਰਨਾਲਾ ਸ਼ਹਿਰ ਤੋਂ ਨਾ ਵੀਰੇ। ਪਹਿਲਾਂ ਤਾਂ ਵੀਰੇ welcome ਹੈ ਆਪਣੇ ਚੈਨਲ ਤੇ, ਜਿੰਨੇ ਭਰਾ ਦੇਖ ਰਹੇ ਨੇ ਜੀ।
ਹਾਂਜੀ,
ਵੈਸੇ ਤੁਸੀਂ ਇੱਕ ਤਰ੍ਹਾਂ ਦਾ ਵਧੀਆ ਕੰਮ ਉਪਰਾਲਾ ਹੀ ਕਰ ਰਹੇ ਹੋ ਹਨਾ, ਜਿਹੜੇ ਵੀਰ ਆਪਣੇ ਮੋਬਾਈਲ ਚਲਾ ਰਹੇ ਨੇ ਜਾਂ ਮੋਬਾਇਲ ਫੋਨ ਤੋਂ ਅਰਨਿੰਗ ਕਿਵੇਂ ਕਰਨੀ ਹੈ।
ਬਿਲਕੁਲ ਹੀ ਬਿਲਕੁਲ।
ਉਸ ਤੋਂ ਪਹਿਲਾਂ ਇਹ ਆਪਣਾ ਜਿਹੜਾ ਤੁਹਾਨੂੰ ਸੈਂਟਰ ਬਣਾਇਆ ਹੈ, ਇਹਦਾ ਐਡਰੈਸ ਕੀ ਹੈ, ਪ੍ਰੋਪਰ ਕਿੱਥੇ ਆਉਣਾ ਪਊਗਾ?
ਇਹ ਆਪਣਾ ਧਨੌਲਾ ਰੋਡ ਤੇ ਬਰਨਾਲੇ 'ਚ, ਧਨੌਲਾ ਰੋਡ ਤੇ ਅਸੀਂ ਟ੍ਰੇਡਰ ਟੂ ਇਨਵੈਸਟਰ ਦੇ ਨਾਮ ਤੇ ਆ।
ਹਾਂਜੀ ਹਾਂਜੀ,
ਬਾਕੀ ਤੁਸੀਂ ਸਕਰੀਨ ਤੇ ਨੰਬਰ ਚੱਲੀ ਜਾਂਦਾ, ਫੋਨ ਕਰ ਲੈਣਗੇ, ਅਸੀਂ ਦੱਸ ਦਾਂਗੇ।
ਹਾਂ, ਸਕਰੀਨ ਤੇ ਨੰਬਰ ਐਡਰੈਸ ਦੋਨੋਂ ਚਲਾ ਦੂੰਗਾ। ਹੁਣ ਬਾਈ ਜੀ ਮੈਂ ਦੱਸਤਾ ਮੋਬਾਇਲ ਫੋਨ ਤੋਂ ਪੈਸੇ ਕਮਾਉਣੇ ਆ, ਉਹਨਾਂ ਦੇ ਵਿੱਚ ਇੱਕ ਕੰਮ ਆਪਾਂ ਸਿਖਾਉਣ ਲੱਗ ਰਹੇ ਹਾਂ ਜਿਹਨੂੰ ਆਪਾਂ ਕਹਿ ਦਿੰਦੇ ਨੇ share market.
Share market ਜੀ,
Share market ਦਾ ਨਾਮ ਸੁਣ ਕੇ ਕਈ ਵੀਰ ਤਾਂ ਬਾਈ ਭੱਜਣ ਦੀ ਵੀ ਸੋਚ ਰਹੇ ਹੋਣੇ ਕਿ ਨਾ ਯਾਰ ਇਹਦੇ ਵਿੱਚ ਲੋਸ ਬਹੁਤ ਜ਼ਿਆਦਾ ਹੋ ਜਾਂਦਾ, ਜੇ ਹੋ ਜਾਂਦਾ। ਦੇਖੋ ਯਾਰ, ਗੱਲ ਸਿੱਖਣ ਦੀ ਹੁੰਦੀ ਹੁੰਦੀ ਹੈ। ਆਪਾਂ ਕਿਸੇ ਚੀਜ਼ ਨੂੰ ਚੰਗੇ ਤਰੀਕੇ ਦੇ ਨਾਲ ਸਿੱਖ ਲਾਂਗੇ। ਦੇਖੋ ਲੋਸ ਪ੍ਰੋਫਿਟ ਹਰੇਕ ਜਗ੍ਹਾ ਤੇ ਹੈਗਾ ਬਾਈ, ਭਾਵੇਂ ਜੌਬ ਹੈ ਭਾਵੇਂ ਬਿਜ਼ਨਸ ਹੈ, ਕੁਝ ਵੀ ਹੈ ਹਨਾ, ਪ੍ਰੋਫਿਟ ਵੀ ਹੁੰਦਾ ਹੈ।
ਬਿਲਕੁਲ ਹੈਗਾ ਬਿਜ਼ਨਸ ਕਿੱਥੇ। ਹਾਂ, ਹਰੇਕ ਬਿਜ਼ਨਸ 'ਚ ਲਾਸ ਵੀ ਹੋ ਸਕਦਾ, ਤੁਹਾਨੂੰ ਪ੍ਰੋਫਿਟ ਵੀ ਹੋਊਗਾ। ਮੇਨ ਤਾਂ ਹੁੰਦਾ ਵੀ ਕੁੱਲ ਮਿਲਾ ਕੇ ਤੁਸੀਂ ਕੀ ਕਰਦੇ ਹੋ।
ਹਾਂ, ਤੇ ਵੀਰ ਹੋਰ ਕੀ ਕਰਨਾ ਆਪਣਾ ਸਭ ਤੋਂ ਜਿਹੜੀ ਮੇਨ ਚੀਜ਼ ਮੈਂ ਤੁਹਾਨੂੰ ਕਹਿਣ ਲੱਗਾ ਸੀ, ਸਿਰਫ ਪੰਜਾਬੀ ਲੈਂਗੁਏਜ ਦੇ ਵਿੱਚ ਤੁਹਾਨੂੰ ਐਨ ਪੂਰਾ ਸਿਰੇ ਤਰੀਕੇ ਦੇ ਨਾਲ ਸਿਖਾਉਂਦਾ, ਕਿਉਂਕਿ ਬਾਈ ਹੋਰ ਆਪ ਖੁਦ ਇਸ ਲਾਈਨ ਦੇ ਵਿੱਚ ਹੈਗੇ ਨੇ, ਕਿਉਂਕਿ ਬੰਦਾ ਵੀ ਵੀਰੇ ਉਹੀ ਸਮਝਾ ਸਕਦਾ ਜਿਹੜਾ ਖੁਦ ਕੰਮ ਕਰ ਰਿਹਾ ਹੈਗਾ।
ਜਮਾ ਜਮਾ ਜਮਾ।
ਤੇ ਮੈਂ ਵੀ ਤੁਹਾਨੂੰ ਦੱਸ ਰਿਹਾ ਸ਼ੁਰੂ ਦੇ ਵਿੱਚ ਮੈਂ ਖੁਦ ਥੋੜ੍ਹਾ ਬਹੁਤ ਇਹ ਚੀਜ਼ਾਂ ਸਿੱਖ ਰਿਹਾ, ਕਿਉਂਕਿ ਤੁਹਾਨੂੰ ਪਤਾ ਅੱਜ ਕੱਲ੍ਹ ਦਾ ਟਾਈਮ ਇੱਕ ਇਹੋ ਜਿਹਾ ਹੈਗਾ ਵੀਰੇ, ਜੋਬ ਹੈ ਨਹੀਂ, ਪੜ੍ਹੇ ਲਿਖੇ ਐਜੂਕੇਟਡ ਜ਼ਿਆਦਾ ਹੋ ਰਹੇ ਨੇਗੇ ਹਨਾ, ਤੇ ਕੰਮ ਕਾਰ ਲਈ ਡਿਪਰੈਸ਼ਨ ਤਾਂ ਬੰਦਾ ਹੋ ਹੀ ਜਾਂਦਾ ਕਿਤੇ ਨਾ ਕਿਤੇ।
ਹੂੰ ਜਮਾ। ਨਾ,
ਤੇ share market ਇੱਕ ਇਹੋ ਜਿਹੀ ਚੀਜ਼ ਹੈ ਮਿੱਤਰੋ, ਪੜ੍ਹੇ ਲਿਖੇ ਦੀ ਗੱਲ ਨਹੀਂ ਕਰਦਾ, ਭਾਵੇਂ ਤੁਸੀਂ ਸਕੂਲ ਦੇ ਵਿੱਚ ਪੜ੍ਹਦੇ ਹੋ, ਛੋਟੇ ਉਮਰ 12-13 ਸਾਲ ਦਾ ਬੱਚਾ ਸ਼ੁਰੂ ਕਰ ਸਕਦਾ। ਉਮਰ ਦੀ ਕੋਈ ਲਿਮਟ ਨਹੀਂ, ਭਾਵੇਂ 50 ਸਾਲ ਕਰ ਲੇ, ਭਾਵੇਂ 60, ਭਾਵੇਂ 90 ਚ 100 ਦਾ ਕਰ ਲੈਣਾ, ਬਸ ਤੁਹਾਡੇ ਕੋਲ ਇੱਕ ਮੋਬਾਇਲ ਫੋਨ ਹੋਣਾ ਚਾਹੀਦਾ।
ਕੋਈ ਲਿਮਿਟ ਨਹੀਂ ਹੈਗੀ, ਜਮਾ ਜਮਾ।
ਤੇ ਵੀਰੇ ਆਪਣਾ ਥੋੜ੍ਹਾ ਬਹੁਤ ਦੱਸਾਂਗੇ ਆਪਾਂ ਆਈਡੀਆ ਵੀ ਕਿਸੇ ਭਰਾ ਨੇ ਆਪਣੇ ਕੋਲ ਜੇ ਜੁਆਇਨ ਕਰਨਾ ਵੀ ਉਹਦਾ ਪ੍ਰੋਸੈਸ ਕੀ ਰਹੂਗਾ।
ਬਈ ਇਹਦੇ ਵਿੱਚ ਐਂ ਹੁੰਦਾ ਗਾ ਵੀ ਆਪਾਂ ਇੱਕ ਮਹੀਨੇ ਦੀ ਟ੍ਰੇਨਿੰਗ ਦਿੰਦੇ ਹਾਂ।
ਹਾਂਜੀ,
ਇੱਕ ਮਹੀਨੇ ਦੇ ਵਿੱਚੋਂ ਕੀ ਹੁੰਦਾ, ਪਹਿਲਾਂ 3 ਹਫ਼ਤੇ ਆਪਾਂ ਸਾਰਾ ਸਿਖਾਉਂਦੇ ਹਾਂ A to Z, ਜਿਹੜਾ ਕੁਝ ਅਸੀਂ ਆਪ ਕਰਦੇ ਹਾਂ, ਪ੍ਰਾਈਸ ਐਕਸ਼ਨ ਹੋ ਗਿਆ, ਸਾਰਾ ਕੁਝ A to Z ਸਿਖਾਉਂਦੇ ਹਾਂ ਪਹਿਲਾਂ ਬੰਦੇ ਨੂੰ।
okay, ਠੀਕ ਹੈ। ਵੀ ਆਪਾਂ ਤਿੰਨ ਹਫ਼ਤੇ ਦੇ ਵਿੱਚ ਆਪਾਂ ਅਗਲੇ ਦਾ ਕੋਈ 1 ਰੁਪਿਆ ਵੀ ਮਤਲਬ ਖਰਾਬ ਨਹੀਂ ਹੋਣ ਦੇਵਾਂਗੇ, ਜਾਂ ਸਿੱਖਦਾ ਹੀ ਆ ਪੂਰਾ ਪ੍ਰੋਪਰ ਤਰੀਕੇ ਦੇ ਨਾਲ।
ਨਹੀਂ, 3 ਹਫ਼ਤੇ ਦਾ ਸਿੱਖਦਾ ਹੀ ਆ ਬੰਦਾ, ਪੂਰਾ ਪੂਰਾ ਵਧੀਆ ਸਿੱਖਦਾ ਪਹਿਲਾਂ। ਫਿਰ ਉਸ ਤੋਂ ਬਾਅਦ ਇੱਕ ਹਫ਼ਤਾ ਆਪਾਂ ਲਾਈਵ ਟ੍ਰੇਡਿੰਗ ਕਰਦੇ ਹਾਂ।
ਹਾਂ
ਇੱਕ ਹਫ਼ਤਾ ਕੀ ਹੁੰਦਾ ਗਾ ਵੀ ਜਦੋਂ ਅਸੀਂ ਲਾਈਵ market ਚੱਲਦੀ ਆ, ਉਦੋਂ ਅਸੀਂ ਵੀ ਟ੍ਰੇਡ ਕਰਦੇ ਹਾਂ ਆਪਦੇ ਅਕਾਊਂਟ 'ਚ, ਮੈਂਬਰ ਵੀ ਸਾਡੇ ਨਾਲ ਟ੍ਰੇਡ ਕਰਦੇ ਨੇ। ਉਹਦੇ 'ਚ ਐਂ ਹੁੰਦਾ ਵੀ ਬੰਦੇ ਦੀ ਕੁਛ ਨਾ ਕੁਛ ਫੀਸ ਵੀ ਕਵਰ ਹੋ ਜਾਂਦੀ ਆ, ਬੰਦਾ ਚਾਰ ਪੈਸੇ ਕਮਾ ਕੇ ਜਾਂਦਾ ਹੁਣ।
ਹਾਂ। ਇੱਕ ਤੁਸੀਂ ਸੋਚ ਰਹੇ ਹੋਗੇ ਕਿ ਬਾਈ ਦਾ ਇੱਥੇ ਕੋਈ ਸਟੂਡੈਂਟ, ਮੈਂ ਤੁਹਾਨੂੰ ਨਾ ਅੰਦਰ ਲੈ ਕੇ ਚੱਲਦਾ। ਇੱਥੇ ਪ੍ਰੈਜ਼ੈਂਟ ਦੇ ਵਿੱਚ ਹੈਗੇ ਨੇ, ਬੈਚ ਲੱਗਦੇ ਹੁੰਦੇ ਨੇ ਅਲੱਗ-ਅਲੱਗ ਆਪਣੇ ਹੈਗੇ ਨੇ ਟਾਈਮਿੰਗ ਦੇ ਹਿਸਾਬ ਦੇ ਨਾਲ ਆਪਣੇ।
ਹਾਂ ਬਈ, ਆਪਣਾ ਜਮਾ ਜਮਾ ਅਗਲੇ ਹਫਤੇ ਆਪਣਾ ਬੈਚ ਸਟਾਰਟ ਹੋਣਾਗਾ ਤੇ ਉਹਦੇ ਵਿੱਚ ਇਹ ਹੁੰਦਾ ਵੀ ਆਪਾਂ ਪਹਿਲਾਂ ਰਜਿਸਟ੍ਰੇਸ਼ਨ ਕਰਾਉਂਦੇ ਹਾਂ।
ਹਾਂ ਹਾਂ,
ਰਜਿਸਟ੍ਰੇਸ਼ਨ ਕਰਾ ਕੇ ਤੁਸੀਂ ਬੈਚ ਸਟਾਰਟ ਕਰ ਸਕਦੇ ਹੋ। ਅਗਲੇ ਹਫਤੇ ਆਪਣਾ ਸਟਾਰਟ ਹੋਣ ਲੱਗਾ, ਲਗਭਗ ਥੋੜ੍ਹੀਆਂ ਸੀਟਾਂ ਰਹਿੰਦੀਆਂ, 10 ਸਲੋਟ ਖਾਲੀ ਨੇ ਆਪਣੇ।
ਓਕੇ ਓਕੇ ਬਾਈ, ਸੀਟਾਂ ਲਿਮਟਿਡ ਹੁੰਦੇ ਨੇ, ਕਿਉਂਕਿ ਮੈਂ ਤੁਹਾਨੂੰ ਅੰਦਰ ਆਫਿਸ ਅੱਜ ਵੀਰੇ ਚੱਲਦੇ ਆਪਾਂ, ਇੱਕ ਵਾਰੀ ਜਿੰਨੇ ਭਰਾ ਦੇਖ ਰਹੇ ਆਪਾਂ ਦਿਖਾ ਦਿੰਦੇ ਹਾਂ ਹਨਾ ਵੀ ਤੁਸੀਂ ਉਰੇ ਸਿੱਖਣ ਦਾ ਜਿਹੜਾ ਪ੍ਰੋਸੈਸ ਹੋਊਗਾ ਕਿਸ ਤਰ੍ਹਾਂ ਦਾ ਹੋਊਗਾ। ਆਜੋ ਜੀ। ਇੱਥੇ ਬਈ ਹੋਰਾਂ ਕੋਲ ਨਾ ਕੁਝ ਕੁ ਸਟੂਡੈਂਟ ਬੈਠੇ ਨੇ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋਗੇ। ਉਹ ਇਹ ਹੈਗਾ ਇੱਕ ਤਰ੍ਹਾਂ ਦਾ ਕਲਾਸਰੂਮ, ਆਪਾਂ ਸਕੂਲਾਂ 'ਚ ਪੜ੍ਹੀ ਹੋਏ ਆ ਸਾਰੇ। ਇੱਥੇ ਪ੍ਰੋਪਰ ਤਰੀਕੇ ਦੇ ਨਾਲ ਡਿਸਪਲੇ ਤੇ ਵੀਰ ਹੋਰ ਆਪਣਾ ਜੋ ਐਜੂਕੇਟ ਕਰਦੇ ਨੇ ਨਾ ਤਰੀਕੇ ਦੇ ਨਾਲ।
ਹਾਂਜੀ, ਜਮਾ।
ਤੇ ਤੁਸੀਂ ਇਹ ਹੈਗੀ ਆ ਆਫਲਾਈਨ ਕਲਾਸ, ਆਪਣੇ ਕੋਲ ਆਨਲਾਈਨ ਦੀ ਵੀ ਹੈਗੀ ਆ।
ਆਨਲਾਈਨ ਵੀ ਹੈਗੀ ਆਪਣੀ, ਆਫਲਾਈਨ ਵੀ ਹੈਗੀ ਆ ਬਈ।
ਆਨਲਾਈਨ ਦਾ ਪ੍ਰੋਸੈਸ ਕੀ ਰਹੂਗਾ ਵੀਰੇ?
ਆਨਲਾਈਨ ਆਪਣੀ ਸ਼ਾਮ ਨੂੰ ਹੁੰਦੀ ਹੈ ਕਲਾਸ ਬਈ, ਉਹ ਜ਼ੂਮ ਮੀਟਿੰਗ ਦੇ ਥਰੂ ਹੁੰਦੀ ਆ। ਆਨਲਾਈਨ ਵੀ ਜੁਆਇਨ ਕਰ ਸਕਦੇ ਆ, ਜਿਹੜੇ ਕੋਈ ਦੂਰ ਦੇ ਮੈਂਬਰ ਹੁੰਦੇ ਨੇ, ਕੋਈ ਬਾਹਰਲੇ ਹੁੰਦੇ ਨੇ, ਉਹ ਆਨਲਾਈਨ ਜੁਆਇਨ ਕਰ ਲੈਂਦੇ ਨੇਗੇ।
ਹਾਂ ਹਾਂ, ਠੀਕ ਹੈ।
ਜਿਹੜਾ ਕੋਈ ਨੇੜੇ ਦਾ ਹੁੰਦਾ, ਆਫਲਾਈਨ ਆ ਸਕਦਾ।
ਹੁਣ ਗੱਲ ਕਰਦੇ ਆ ਵੀ ਜਿਹੜੇ ਆਪਣੇ ਕੋਲ ਆਹ ਵੈਸੇ ਬੱਚੇ ਪੰਜ ਕੁ ਹੈਗੇ ਨੇ ਆਪਣੇ ਕੋਲ ਇਸ ਟਾਈਮ ਪ੍ਰੈਜ਼ੈਂਟ, ਜਿਹੜੇ ਕਿ ਵੀਰ ਹੋਰਾਂ ਕੋਲ ਸਿੱਖ ਰਹੇ, ਇਹਨਾਂ ਦੇ ਵਿੱਚੋਂ ਕਿਸੇ ਰੈਂਡਮ ਨੇ ਹੁਣ ਤੱਕ ਕੋਈ ਥੋੜ੍ਹਾ ਬਹੁਤ ਪ੍ਰੋਫਿਟ ਕੀਤਾ ਹੋਵੇ ਤਾਂ ਜੋ ਉਹਨਾਂ ਨੂੰ ਸੰਤੁਸ਼ਟੀ ਹੋ ਜਾਏ ਕਿ ਹਾਂ ਯਾਰ ਵੀ ਸੱਚੀ ਦੇ ਵਿੱਚ।
ਤੁਸੀਂ ਆਮ ਮੈਂਬਰ ਦਾ ਪ੍ਰੋਫਿਟ ਦੇਖ ਲਓ, ਕਿਉਂਕਿ ਅੱਜ ਵੀ ਸਾਡੀ ਟ੍ਰੇਡਿੰਗ ਚੱਲੀ ਜਾਂਦੀ ਸੀਗੀ।
ਓਕੇ। ਤੇ ਵੀਰੇ ਕਿੰਨਾ ਕੁ ਟਾਈਮ ਹੋ ਗਿਆ ਆਪਾਂ ਨੂੰ ਵੈਸੇ?
ਮੈਨੂੰ ਸਰ ਮੰਥ ਹੋ ਗਿਆ ਇੱਕ।
ਇੱਕ ਮਹੀਨਾ ਹੋ ਗਿਆ, ਮਤਲਬ ਇਹਨਾਂ ਦਾ ਉਹ ਜਿਹੜਾ ਆਖਰੀ ਆਪਣਾ ਹਫਤਾ ਹੁੰਦਾ ਉਹ 'ਚ ਆ ਗਏ
ਹਾਂਜੀ ਹਾਂ।
ਹਾਂਜੀ ਹਾਂ, ਉਹ ਚੱਲ ਰਿਹਾ।
ਇਹ। ਤੁਸੀਂ ਟ੍ਰੇਡਿੰਗ ਵਗੈਰਾ ਕੀਤੀ ਹੋਊਗੀ ਮਾੜੀ ਮੋਟੀ, ਸ਼ੋਅ ਕਰ ਸਕਦੇ ਹੋ ਮੈਨੂੰ?
ਹਾਂਜੀ ਸਰ, ਕੀਤੀ ਹੈਗੀ। ਆਹ ਦੇਖੋ ਸਰ।
ਇਹ ਆਪਣਾ ਅਕਾਊਂਟ ਆ ਤੁਹਾਡਾ ਹਨਾ?
ਹਾਂਜੀ ਹਾਂ।
ਲਾ ਬਾਈ ਇੱਕ ਵਾਰੀ ਲਵਿਆ ਕੇ ਦਿਖਾ ਦੇ। ਇਹਦੇ ਵਿੱਚ ਬਾਈ ਹੋਰ ਨੇ ਇਹ ਲਾਸਟ ਹਫਤਾ ਹੈ, 1921 ਰੁਪਏ ਦਾ ਪ੍ਰੋਫਿਟ ਆਪਾਂ ਨੇ ਕੱਢਿਆ ਹਨਾ ਵੀਰੇ।
ਹਾਂਜੀ ਹਾਂ।
ਤੇ ਵੀਰੇ ਉਹ ਸਿੱਖ ਕੇ ਕਿਵੇਂ ਲੱਗਿਆ ਉਰੇ ਵੀਰ ਇਹਨਾਂ ਕੋਲ, ਬਾਈ ਇਹਨਾਂ ਕੋਲ?
ਮੈਨੂੰ ਸਰ ਬਹੁਤ ਵਧੀਆ ਲੱਗਿਆ ਸਰ, ਬਹੁਤ ਸਪੋਰਟਿਵ ਨੇਗੇ ਅਤੇ ਕੋਈ ਵੀ ਦਿੱਕਤ ਆਉਂਦੀ ਆ ਤਾਂ ਐਨੀ ਟਾਈਮ ਆਪਾਂ ਪੁੱਛ ਕੇ ਆਪਾਂ ਕਰ ਸਕਦੇ ਹਾਂ ਕੁਛ ਵੀ।
ਓਕੇ। ਤੇ ਬਾਕੀ ਵੀਰੇ ਜਿਵੇਂ ਆਫਲਾਈਨ ਦਾ ਹੈਗਾ ਨਾ, ਉਰੇ ਵਿਜ਼ਿਟ ਕਰ ਸਕਦਾ, ਰਜਿਸਟ੍ਰੇਸ਼ਨ ਕਰਾਉਣੀ ਹੈ ਤੇ ਆਪ
ਹਾਂਜੀ ਹਾਂ, ਰਜਿਸਟ੍ਰੇਸ਼ਨ ਆਨਲਾਈਨ ਵੀ ਕਰਾ ਸਕਦੇ ਬੰਦੇ, ਆਫਲਾਈਨ ਵੀ ਆ ਕੇ ਵੀ ਕਰਾ ਸਕਦੇ।
ਆਨਲਾਈਨ ਆਫਲਾਈਨ ਕਿਵੇਂ ਮਰਜ਼ੀ ਕਰਵਾ ਸਕਦਾ, ਕੋਈ ਚੱਕਰ ਨਹੀਂ।
ਜਮੇ ਜਮਾ, ਬਿਲਕੁਲ।
ਤੇ ਦੋਸਤੋ ਤੁਸੀਂ ਵੀ ਸਿੱਖਣੀ share market, ਕੋਈ ਉਹ ਚੀਜ਼ ਨਹੀਂ ਹੈਗੀ ਬਾਈ, ਡਰਨ ਦੀ ਲੋੜ ਨਹੀਂ ਹੈਗੀ। ਇਹ ਗੱਲ ਬਸ ਸਿੱਖਣ ਦੀ ਹੈ। ਇਹਨੂੰ ਜਿੰਨਾ ਜ਼ਿਆਦਾ ਸਿੱਖੋਗੇ ਉਨੀ ਘੱਟ ਹੈ, ਕਿਉਂਕਿ ਇਹ ਬਹੁਤ ਹੀ ਵੱਡਾ ਸਮੁੰਦਰ ਹੈ ਬਾਈ।
ਜਮਾ ਹੀ ਜਮਾ ਜਮਾ।
ਇਹ ਜਿਹੇ 'ਚ ਕੁੱਦ ਗਏ ਉਹਦਾ ਕੋਈ ਲੈਵਲ ਲੂਵਲ ਕੁਛ ਨਹੀਂ ਹੈਗਾ। ਤੁਸੀਂ
ਜਦੋਂ ਸਿੱਖ ਗਏ ਬਾਈ, ਫਿਰ ਆਪਾਂ ਪ੍ਰੋਫਿਟ ਕਮਾ ਸਕਦੇ। ਜੇ ਆਪਾਂ ਕਹੀਏ ਵੀ ਦੇਖੋ, ਜ਼ਿਆਦਾਤਰ ਬੰਦੇ ਉਰੇ ਲਾਸ 'ਚ ਜਾਂਦੇ ਨੇਗੇ। ਉਹ ਕਾਰਨ ਕੀ ਹੁੰਦਾ ਵੀ ਬੰਦਾ ਬਿਨਾਂ ਸਿੱਖੇ ਆ ਜਾਂਦੇ ਨੇ ਜਦੋਂ, ਉਦੋਂ ਲਾਸ ਹੋਣ ਦੇ ਚਾਂਸ ਨੇਗੇ।
ਹਾਂ, ਓਕੇ ਓਕੇ। ਇੱਕ ਕਹਿੰਦੇ ਨੇ ਕਿ ਬਾਈ ਉਹ ਹੋ ਗਿਆ ਹਨਾ share market 'ਚ। ਯਾਰ ਸਿੱਧੀ ਜੀ ਮੈਂ ਗੱਲ ਕਹਿਣਾ, ਆਪਾਂ ਕੋਈ ਵੀ ਕੰਮ ਕਰਾਂਗੇ ਬਿਨਾਂ ਸਿੱਖੇ ਜਦੋਂ ਛਾਲ ਮਾਰਾਂਗੇ ਤਾਂ ਵੀਰੇ ਨੁਕਸਾਨ ਹੀ ਨੁਕਸਾਨ ਹੈ, ਠੀਕ ਹੈ।
ਹੋਊਗਾ।
ਤੇ ਆਪਣੀ ਵੀਰੇ ਬਸ ਪਿਓਰ ਪੰਜਾਬੀ 'ਚ ਹੀ ਸਿਖਾਵਾਂਗੇ ਆਪਾਂ, ਹਨਾ।
ਜਮਾ ਹੀ ਜਮਾ ਪਿਓਰ ਪੰਜਾਬੀ। ਮੈਨੂੰ ਆਪ ਨੂੰ ਵੀ ਲਾਸ ਹੋਇਆ ਬਾਈ ਜਦੋਂ ਮੈਂ ਸ਼ੁਰੂ ਕੀਤੀ ਸੀ।
ਹਾਂ ਦੇਖੋ ਯਾਰ
ਹਰੇਕ ਜਦੋਂ ਬੰਦਾ ਬਿਨਾਂ ਸਿੱਖੇ ਕਰਦਾ ਲਾਸ ਹੁੰਦਾਗਾ। ਮੈਨੂੰ ਵੀ ਸਾਲ ਡੇਢ ਸਾਲ ਲਾਸ ਹੋਇਆਗਾ, ਪਰ ਜਦੋਂ ਮੈਂ ਸਿੱਖਿਆ, ਫਿਰ ਮਾੜਾ ਮੋਟਾ ਆਪ ਦਾ ਪ੍ਰੈਕਟਿਸ ਕੀਤੀ ਆ, ਫਿਰ ਕਿਤੇ ਜਾ ਕੇ ਮੈਨੂੰ ਪ੍ਰੋਫਿਟ ਹੋਇਆ।
ਹੂੰ
ਬਸ ਉਹਦੇ ਫਰਕ ਇਹੀ ਪੈਂਦਾ ਬਾਈ ਵੀ ਜੇ ਤੁਸੀਂ ਆਪੇ ਕਰੋਗੇ ਤਾਂ ਹੋ ਸਕਦਾ ਤੁਹਾਨੂੰ 2-3 ਸਾਲ ਲੱਗ ਜਾਣ ਸਿੱਖਣ 'ਚ ਚੀਜ਼ਾਂ ਨੂੰ।
ਪ੍ਰੋਫਿਟ ਹੋਇਆ। ਹਾਂ,
ਉਹੀ ਚੀਜ਼ਾਂ ਮੈਂ ਤੁਹਾਨੂੰ ਇੱਕ ਮਹੀਨੇ 'ਚ ਸਿਖਾ ਦੂੰਗਾ ਤਾਂ ਉਹ ਤੁਹਾਡੇ 2-3 ਸਾਲ ਬਚ ਜਾਣਗੇ।
ਉਹੀ ਚੀਜ਼ਾਂ ਨਾ, ਪਤਾ ਕੀ ਇਹਦੇ ਵਿੱਚ ਕੀ ਹੈ ਨਾ, ਬਹੁਤ ਸਾਰੀ ਚੀਜ਼ਾਂ ਕਲੀਅਰ ਹੋ ਜਾਂਦੀਆਂ ਬੰਦੇ ਨੂੰ, ਕਿੱਥੇ ਕੀ ਕਰਨਾ ਕੀ ਨਹੀਂ ਕਰਨਾ। ਹੁਣ ਆਪਾਂ ਬਿਨਾਂ ਸਿੱਖੇ ਆਪਾਂ ਕੋਈ ਵੀ ਚੀਜ਼ ਨਾਲ ਪੰਗਾ ਲਵਾਂਗੇ, ਤੁਹਾਨੂੰ ਸਾਰਿਆਂ ਨੂੰ ਪਤਾ ਉਹ ਨੁਕਸਾਨਦਾਇਕ ਹੀ ਹੈ। ਬਾਕੀ ਵੀਰੇ ਐਡਰੈਸ ਚੱਲ ਰਿਹਾ ਹੈਗਾ ਸਕਰੀਨ 'ਤੇ, ਕੰਟੈਕਟ ਨੰਬਰ ਵੀ ਚੱਲ ਰਿਹਾ, ਕਿਸੇ ਵੀ ਭਰਾ ਨੇ ਰਜਿਸਟ੍ਰੇਸ਼ਨ ਕਰਾ ਲਿਓ ਪਹਿਲਾਂ, ਸੀਟਾਂ ਲਿਮਟਿਡ ਨੇ, ਠੀਕ ਹੈ। ਆਪਣੇ ਕੋਲ ਬੈਚ ਵੈਸੇ ਕਿੰਨਿਆਂ ਦਾ ਹੁੰਦਾ ਹੈਗਾ ਅਪਰੋਕਸੀਮੇਟ?
ਆਪਣੇ ਕੋਲ 15 ਤੋਂ 20 ਵਿੱਚ ਜਵਾਨਾਂ ਦਾ ਬੈਚ ਹੁੰਦਾ ਜੀ।
ਸਰ 15 ਤੋਂ 20 ਹਨਾ।
ਬਿਲਕੁਲ।
ਲਓ ਜੀ, ਨੈਕਸਟ ਬੈਚ ਸ਼ੁਰੂ ਹੋਣ ਵਾਲਾ, ਜਿੰਨੇ ਵੀ ਭਰਾ ਕੋਈ ਇੰਟਰਸਟਡ ਆ ਲੋਕਲ ਬਰਨਾਲਾ ਦੇ ਵਿਜ਼ਿਟ ਵੀ ਕਰ ਸਕਦੇ ਨੇ, ਬਰਨਾਲਾ ਸ਼ਹਿਰ 'ਚ ਹੈ। ਜੇ ਤੁਸੀਂ ਬਰਨਾਲਾ ਸ਼ਹਿਰ ਤੋਂ ਬਾਹਰੋਂ ਕੋਈ ਚੱਕਰ ਨਹੀਂ, ਆਲ ਪੰਜਾਬ 'ਚ ਕਿਤੇ ਵੀ, ਆਲ ਇੰਡੀਆ ਦੀ ਗੱਲ ਕਰੂੰਗਾ ਮੈਂ, ਇਕੱਲਾ ਪੰਜਾਬ ਨਹੀਂ, ਤਾਂ ਤੁਸੀਂ ਆਨਲਾਈਨ ਕਲਾਸਾਂ ਵੀ ਲੈ ਸਕਦੇ ਹੋ ਸੇਮ ਇਸੇ ਨੰਬਰ ਦੇ ਉੱਤੇ ਕੰਟੈਕਟ ਕਰਕੇ। ਬਾਕੀ ਸ਼ੇਅਰ ਜ਼ਰੂਰ ਕਰੋ ਵੀਡੀਓ, ਜਿੰਨੇ ਭਰਾ ਵੀ ਦੇਖ ਰਹੇ ਨੇ, ਕਿਸੇ ਭਰਾ ਨੇ ਪੰਜਾਬੀ ਦੇ ਵਿੱਚ share market ਸਿੱਖਣੀ ਉਹਨਾਂ ਤੱਕ ਪਹੁੰਚ ਜਾਵੇ।